ਇੱਧਰ ਸਰਸਾ ਨਦੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਪਾਰ ਨਾ ਕਰ ਸਕੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਇਹ ਸਰਸਾ ਪਾਰ ਕਰ ਚੁੱਕੇ ਸੀ, ਨਾਲ ਸਿੰਘ ਸਰਸਾ ਨਦੀ ਪਾਰ ਕਰ ਚੁੱਕੇ ਸੀ। ਜਦੋਂ ਇਸ ਰਾਹ ਤੇ ਚੱਲਦਿਆਂ ਚੱਲਦਿਆਂ ਮਾਤਾ ਗੁਜਰ ਕੌਰ ਜੀ ਨੂੰ ਇੱਕ ਝੋਪੜੀ ਦੇ ਵਿੱਚ ਲਾਟ ਵਿਖਾਈ ਦਿੱਤੀ, ਦੀਵਾ ਜਗਦਾ ਵਿਖਾਈ ਦਿੱਤਾ। ਪੂਰਾ ਦਿਨ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਪੂਰਾ ਦਿਨ ਝਾੜੀਆਂ ਦੇ ਵਿੱਚ ਦੀ ਲੁਕ ਲੁਕ ਕੇ ਕੱਟਦੇ ਹੋਏ। ਗੰਗੂ ਪਾਪੀ ਕਹਿੰਦੇ ਆ, ਉਹ ਸਰਸਾ ਨਦੀ ਤੇ ਨਾਲ ਨਹੀਂ ਸੀ, ਉਹ ਕਿਵੇਂ ਮਿਲਦਾ ਆ ਕੇ? ਪਰ ਉਸ ਸਮੇਂ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਸਰਸਾ ਨਦੀ ਦੇ ਕੰਢੇ ਕੰਢੇ ਚੱਲ ਪਏ। ਕੁਝ ਦੇਰ ਕਿਤੇ ਬੈਠ ਜਾਂਦੇ ਨੇ। ਇੱਕ ਮਾਇਆ ਦੀ ਖੁਰਜੀ ਹੈ ਤੇ ਇੱਕ ਨਾਲ ਖੱਚਰ ਹੈ। ਸਾਹਿਬਜ਼ਾਦਿਆਂ ਨੂੰ ਉਸ ਖੱਚਰ ਤੇ ਮਾਤਾ ਨੇ ਬਿਠਾਇਆ ਹੋਇਆ। ਤੇ ਜਦੋਂ ਮਾਤਾ ਜੀ ਇਹਨਾਂ ਵਿਖੜੇ ਰਾਹਾਂ ਤੇ ਚੱਲ ਰਹੇ ਨੇ, ਜਿਹੜੇ ਕਦੇ ਵਿਖੜੇ ਰਾਹਾਂ ਤੇ ਸਾਹਿਬਜ਼ਾਦੇ ਚੱਲੇ ਨਹੀਂ ਸੀ, ਉਹਨਾਂ ਦੇ ਕੋਮਲ ਚਰਨ ਨੇ, ਕਿਤੇ ਜੁੱਤੀਆਂ, ਕਿਤੇ ਜੋੜੇ ਉਹਨਾਂ ਦੇ ਰਹਿ ਗਏ ਨੇ। ਅੱਜ ਨੰਗੇ ਪੈਰ ਸਾਹਿਬਜ਼ਾਦੇ ਚੱਲ ਰਹੇ ਨੇ ਇਹਨਾਂ ਝਾੜੀਆਂ ਦੇ ਵਿੱਚ ਦੀ, ਇਹਨਾਂ ਕੰਡਿਆਲੇ ਰਸਤਿਆਂ ਦੇ ਉੱਤੇ ਦੀ। ਮੀਂਹ ਪੈਣ ਕਰਕੇ ਸਰਸਾ ਨਦੀ ਚੜ੍ਹੀ ਹੋਈ ਹੈ, ਧੁੰਦ ਹੈ, ਠੰਡ ਬਹੁਤ ਲੱਗ ਰਹੀ ਹੈ। ਕਿਤੇ ਬਹਿ ਜਾਂਦੇ ਨੇ ਮਾਤਾ ਜੀ। बच्चों की गुफ्तगू जो सुनी दादी जान ने, ਵੇਖਤਿਆਂ ਰੋ ਦਿਆ ਉਸ ਵਾਲਾ ਸ਼ਾਹ ਨੇ। ਅੱਲਾ ਯਾਰ ਖਾਂ ਲਿਖਦਾ, दादी, दादी से बोले अपने सिपाही किधर गए, दरिया पे हमको छोड़ के राही किधर गए, तड़पा के हाय सूरत माही किधर गए। ਕਿੱਥੇ ਚਲੇ ਗਏ ਸਾਨੂੰ, ਸਾਡੇ ਸਿਪਾਹੀ ਕਿੱਥੇ ਚਲੇ ਗਏ, ਸਾਡੇ ਪਿਤਾ ਜੀ ਕਿੱਥੇ ਚਲੇ ਗਏ, ਸਾਡੇ ਬਾਬਾ ਅਜੀਤ ਸਿੰਘ ਜੀ, ਵੱਡੇ ਵੀਰ ਅਜੀਤ ਸਿੰਘ ਜੀ, ਵੀਰ ਜੁਝਾਰ ਸਿੰਘ ਜੀ ਕਿੱਥੇ ਚਲੇ ਗਏ? ਉਹਨਾਂ ਨੇ ਤਾਂ ਕਦੇ ਸਾਡਾ ਸਾਥ ਹੀ ਨਹੀਂ ਸੀ ਛੱਡਿਆ। ਉਸ ਸਮੇਂ ਦਾਦੀ ਦਿਲਾਸੇ ਦਿੰਦੀ ਹੈ। ਆਖਰ ਦਾਦੀ ਮਾਂ ਤੇ ਸਾਹਿਬਜ਼ਾਦੇ ਚੱਲ ਰਹੇ ਨੇ, ਪਰ ਯਾਦ ਤਾਂ ਆਉਂਦੀ ਆ ਨਾ ਜੀ, ਛੋਟੇ ਬੱਚੇ ਨੇ। ਅਸੀਂ ਘਰਾਂ ਦੇ ਵਿੱਚ ਠੰਡ ਦੇ ਦਿਨਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਕੱਢਦੇ। ਫਿਰ ਵੱਡਾ ਵੀਰ ਕਹਿੰਦਾ, ਵੀਰ ਚੱਲ ਚੱਲਦੇ ਆਂ, ਆਪਾਂ ਨੂੰ ਮਿਲ ਜਾਣਗੇ। ਫਤਿਹ ਸਿੰਘ ਕਹਿੰਦਾ, ਅੱਛਾ ਜੇ ਨਾ ਜਦੋਂ ਸਾਨੂੰ ਮਨਾਣਗੇ, ਅਸੀਂ ਨਹੀਂ ਮੰਨਦੇ, ਪਰ ਫੇਰ इकरार लेंगे सबसे, भुलाना ना फिर कभी, ਬਾਰ ਦਿਗਰ ਵਿਛੜ ਕੇ ਜਾਨਾ ਨਾ ਫਿਰ ਕਭੀ, ਬਾਰ ਦਿਗਰ ਵਿਛੜ ਕੇ ਸਤਾਨਾ ਨਾ ਫਿਰ ਕਭੀ, ਹਮਕੋ ਅਕੇਲੇ ਛੋੜ ਕੇ ਜਾਨਾ ਨਾ ਫਿਰ ਕਭੀ। ਸਾਨੂੰ ਕੱਲਿਆਂ ਨੂੰ ਛੱਡ ਕੇ ਨਾ ਜਾਇਓ। ਦਾਦੀ ਨੇ ਜਦੋਂ ਇਹਨਾਂ ਦੋਨਾਂ ਵੀਰਾਂ ਦਾ ਵੱਡੇ ਵੀਰਾਂ ਦੇ ਨਾਲ ਪਿਆਰ ਵੇਖਿਆ ਨਾ, ਦਾਦੀ ਮਾਂ ਦੀ ਅੱਖ ਚੋਂ ਪਿਆਰ ਦੇ, ਖੁਸ਼ੀ ਦੇ ਹੰਝੂ ਆਏ। ਇੰਨਾ ਪਿਆਰ, ਉੱਥੇ ਕਿਤੇ ਨਾ ਕਿਤੇ ਇਹ ਵੀ ਹੈ ਕਿ ਇਹਨਾਂ ਨੇ ਮੁੜ ਕੇ ਪਤਾ ਨਹੀਂ ਵਿਛੜ ਕੇ ਮਿਲਣਾ ਵੀ ਆ ਜਾਂ ਨਹੀਂ। बच्चों की गुफ्तगू जो सुनी दादी जान ने, ਵੇਖਤਿਆਂ ਰੋ ਦਿਆ ਉਸ ਵਾਲਾ ਸ਼ਾਹ ਨੇ। ਖੁਸ਼ੀ ਦੇ ਹੰਝੂ। ਪੁੱਤ ਚੱਲਦੇ ਆਂ, ਉਹ ਵੇਖੋ, ਉਹ ਵੇਖੋ ਦੂਰ ਇੱਕ ਸ਼ਾਮ ਹੋ ਚੁੱਕੀ ਹੈ, ਹਨੇਰਾ ਹੋ ਚੁੱਕਿਆ, ਇੱਕ ਝੋਪੜੀ ਦੇ ਵਿੱਚ ਦੀਵਾ ਜਗਦਾ ਪਿਆ। ਉਹ ਵੇਖ ਕਿਤੇ ਦੀਵਾ ਜਗਦਾ ਪਿਆ। ਦਾਦੀ, ਅਨੰਦਪੁਰ ਆ ਗਿਆ? ਨਹੀਂ ਪੁੱਤ, ਅਨੰਦਪੁਰ ਤਾਂ ਹੁਣ ਬੜੀ ਦੂਰ ਰਹਿ ਗਿਆ, ਪਤਾ ਨਹੀਂ, ਹਾਂ ਅਨੰਦਪੁਰ ਹੀ ਹੈ, ਚਲੋ ਚੱਲਦੇ ਹਾਂ। ਦਿਲਾਸੇ ਦਿੰਦੀ ਹੋਈ ਮਾਂ ਚੱਲ ਪਈ ਤੇ ਪਹੁੰਚ ਜਾਂਦੀ ਹੈ ਜੀ ਇਸ ਜਗ੍ਹਾ ਦੇ ਉੱਤੇ। ਕੀ ਲਿਖਦੇ ਨੇ ਇਸ ਜਗ੍ਹਾ ਦੇ ਬਾਰੇ, ਕਿੱਥੇ ਪਹੁੰਚਦੇ ਨੇ, ਚੱਲਦੇ ਹਾਂ ਜੀ। ਵੈਰੀ ਚਾਰੇ ਪਾਸੇ ਤੋਂ ਚੜ੍ਹਿਆ ਹੋਇਆ ਸੀ, ਸਰਸਾ ਪਾਰ ਨਾ ਕਰ ਸਕੇ। ਆਖਰ ਸ਼ਾਮ ਹੁੰਦੀ ਹੈ, ਇੱਕ ਝੋਪੜੀ ਦੇ ਕੋਲ ਪਹੁੰਚਦੇ ਨੇ। ਪਿੰਡ ਦਾ ਨਾਮ ਹੈ ਚੱਕ ਢੇਰਾ। ਸੋਦਰਬ ਕੇ ਤਟ ਵਸੇ ਏਕ ਪੁਰ ਰਾਤ। ਕਵੀ ਸੰਤੋਖ ਸਿੰਘ ਜੀ ਵੀ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਇੱਥੇ ਪਹੁੰਚਦੇ ਨੇ। ਜਦੋਂ ਉਸ ਕੁੱਲੀ ਦੇ ਨੇੜੇ ਆਉਂਦੇ ਨੇ ਤਾਂ ਕੁੱਲੀ ਦੇ ਵਿੱਚੋਂ, ਇੱਕ ਝੋਪੜੀ ਦੇ ਵਿੱਚੋਂ ਇੱਕ kuma maski, ਜਿਹਦਾ ਨਾਮ ਕਰੀਮ ਬਖਸ਼ ਆਉਂਦਾ ਹੈ, ਉਹ ਨਿਕਲਦਾ ਹੈ, ਮਾਤਾਵਾਂ ਨੂੰ ਵੇਖਦਾ। ਮਾਤਾ ਕਈ ਵਾਰ ਤਾਂ ਇਹ ਵੀ ਸੋਚਣ ਤੇ ਮਜਬੂਰ ਹੋ ਜਾਂਦੀਆਂ ਨੇ, ਕਿਉਂਕਿ ਇਹਦਾ ਜਿਹੜਾ ਪਹਿਰਾਵਾ ਹੈ ਉਹ ਮੁਸਲਮਾਨੀ ਪਹਿਰਾਵਾ ਹੈ। ਕਿਉਂ? ਕਿਉਂਕਿ ਜਿਹੜੇ ਵੈਰੀ ਚੜ੍ਹੇ ਹੋਏ ਸਨ ਜਾਂ ਔਰੰਗਜ਼ੇਬ ਦੀਆਂ ਫੌਜਾਂ ਸੀ, ਉਹਨਾਂ ਦੇ ਨਾਲ ਵੀ ਪਹਿਰਾਵਾ ਇਹੀ ਸੀ। ਪਰ ਇੱਥੇ ਗੱਲ ਇਸਲਾਮ ਧਰਮ ਦੀ ਨਹੀਂ ਹੈ, ਇੱਥੇ ਆਪਣੇ ਤੇ ਦੂਜੇ ਦੀ ਪਹਿਚਾਣ ਕਰਨ ਦੀ ਹੈ। ਜਦੋਂ ਇਹਨੇ ਨੇੜੇ ਹੋ ਕੇ ਪੁੱਛਿਆ ਵੀ ਭਾਈ ਤੁਸੀਂ ਕੌਣ ਹੋ, ਇੱਥੇ ਕਿਵੇਂ ਆਏ ਹੋ, ਤਾਂ ਮਾਤਾ ਜੀ ਚੁੱਪ ਕੀਤੇ, ਥੋੜ੍ਹਾ ਹਿਚਕਚਾਏ ਵੀ ਕਿ ਦੱਸਾਂ ਜਾਂ ਨਾ ਦੱਸਾਂ। ਆਖਰ ਸਾਹਿਬਜ਼ਾਦਿਆਂ ਦੇ ਪਾਇਆ ਹੋਇਆ ਬਾਣਾ ਮਾਤਾ ਗੁਜਰ ਕੌਰ ਜੀ ਨੂੰ ਸ਼ਸਤਰਾਂ ਦੇ ਨਾਲ ਵੇਖਣ ਤੋਂ ਬਾਅਦ ਇਹਨੂੰ ਸਮਝ ਲੱਗ ਗਈ ਕਿ ਇਹ ਅਨੰਦਪੁਰ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਕੋਈ ਫੌਜ ਹੈ। ਇਹਦਾ ਇਤਿਹਾਸ ਅਸੀਂ ਅੱਗੇ ਜਾ ਕੇ ਦੱਸਾਂਗੇ, kuma maski ਕਿਵੇਂ ਜਾਣਦਾ ਸੀ। ਸੋ kuma maski ਕਹਿਣ ਲੱਗਿਆ, ਮਾਤਾ, ਡਰਨ ਦੀ ਲੋੜ ਨਹੀਂ ਹੈ, ਮੈਨੂੰ ਪਤਾ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਹੋਇਆ, ਮੈਨੂੰ ਪਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੇ ਸੁਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੂਰੇ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਨੂੰ ਛੱਡ ਕੇ ਪਤਾ ਨਹੀਂ ਕਿਹੜੇ ਰਾਹਾਂ ਤੇ ਜਾ ਰਹੇ ਨੇ, ਸੈਨਾ ਉਹਨਾਂ ਦੇ ਪਿੱਛੇ ਲੱਗੀ ਹੋਈ ਹੈ। ਤੇ ਮਾਤਾ ਜੀ ਕਹਿਣ ਲੱਗੇ, ਤੂੰ ਕਿਵੇਂ ਜਾਣਦਾ? ਇਹਨੇ ਕਿਹਾ, ਮਾਤਾ, ਮੈਂ ਪਹਿਲਾਂ ਹਿੰਦੂ ਧਰਮ ਵਿੱਚੋਂ ਸੀ, ਜ਼ੋਰ ਜ਼ੁਲਮ ਦੇ ਨਾਲ ਉਹਨਾਂ ਪਾਪੀਆਂ ਨੇ ਮੇਰਾ ਵੀ ਧਰਮ ਬਦਲ ਦਿੱਤਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣੇ ਆਪ ਦੀ ਕੁਰਬਾਨੀ ਤੱਕ ਦੇ ਦਿੱਤੀ, ਆਪਣਾ ਬਲੀਦਾਨ ਤੱਕ ਦੇ ਦਿੱਤਾ। ਤੇ ਉਦੋਂ ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਕਰਮੂ, ਮੈਂ ਉਸੇ ਗੁਰੂ ਤੇਗ ਬਹਾਦਰ ਸਾਹਿਬ ਦੀ ਪਤਨੀ ਐ ਤੇ ਇਹ ਉਸੇ ਗੁਰੂ ਤੇਗ ਬਹਾਦਰ ਦੇ ਪੋਤੇ ਨੇ ਜਿਨੇ ਹਿੰਦੂ ਧਰਮ ਦੀ ਰੱਖਿਆ ਕੀਤੀ। ਇਹ ਕਹਿਣ ਲੱਗਿਆ, ਮਾਤਾ, ਹਾਂ ਤਾਂ ਭਾਵੇਂ ਅੱਜ ਮੈਂ ਇਸਲਾਮ ਧਰਮ ਦੇ ਵਿੱਚ, ਪਰ ਮੈਂ ਸਿਜਦਾ ਕਰਦਾ ਗੁਰੂ ਤੇਗ ਬਹਾਦਰ ਸਾਹਿਬ ਨੂੰ। ਮੈਨੂੰ ਖੁਸ਼ੀ ਹੈ ਕਿ ਆਪ ਜੀ ਕੀੜੀ ਦੇ ਘਰ ਭਗਵਾਨ ਆਏ ਹੋ, ਅੱਜ ਮੇਰੀ ਇਸ ਕੁਟੀਆ ਨੂੰ ਭਾਗ ਲਾਏ ਨੇ। ਜਦੋਂ ਇਹ ਸਾਰੀ ਗੱਲ kuma maski ਨੇ ਦੱਸੀ ਤਾਂ ਮਾਤਾ ਜੀ ਨੂੰ ਵਿਸ਼ਵਾਸ ਹੋਇਆ। ਇਹ ਕਹਿਣ ਲੱਗਿਆ, ਡਰਨ ਦੀ ਲੋੜ ਨਹੀਂ, ਜਿੰਨੀ ਕੁ ਹੋ ਸਕੇਗੀ ਮੈਂ ਤੁਹਾਡੀ ਸੇਵਾ ਕਰਾਂਗਾ। ਆਖਰ ਇਹ ਆਪਣੀ ਝੋਪੜੀ ਦੇ ਵਿੱਚ ਮਾਤਾ ਨੂੰ ਲੈ ਕੇ ਆ ਗਿਆ ਤੇ ਮਾਤਾ ਨੂੰ ਬਿਠਾ ਕੇ ਇਹਨੇ ਨੇੜਲੇ ਪਿੰਡ ਦੇ ਵਿੱਚ ਜਾ ਕਰਕੇ ਉੱਥੋਂ ਇੱਕ ਲక్ష్ਮੀ ਬ੍ਰਾਹਮਣੀ ਸੀ, ਉਹਨੂੰ ਲੈ ਕੇ ਆਉਂਦਾ, ਉਹਦੇ ਕੋਲੋਂ ਪ੍ਰਸ਼ਾਦਾ ਤਿਆਰ ਕਰਾ ਕੇ ਲੈ ਕੇ ਆਉਂਦਾ, ਉਹਦੇ ਕੋਲੋਂ ਦੁੱਧ ਤਿਆਰ ਕਰਵਾ ਕੇ ਲੈ ਕੇ ਆਉਂਦਾ, ਉਹਦੇ ਕੋਲੋਂ ਮੋਟੇ ਕੱਪੜੇ ਲੈ ਕੇ ਆਉਂਦੇ। ਤੇ ਮਾਤਾ ਲక్ష్ਮੀ ਨੇ ਵਸਤੂਆਂ ਤਿਆਰ ਕਰਕੇ ਕਿਹਾ, ਤੁਸੀਂ ਲੈ ਕੇ ਚੱਲੋ, ਮੈਂ ਵੀ ਸਵੇਰੇ ਆ ਕੇ ਦਰਸ਼ਨ ਕਰਾਂਗੀ। ਉਸ ਸਮੇਂ ਮਾਤਾ ਜੀ ਨੇ ਸ਼ਾਮ ਦੀ ਰਹਿਰਾਸ ਸਾਹਿਬ ਦਾ ਪਾਠ ਕੀਤਾ, ਚੌਂਕੜਾ ਲਾਇਆ, ਬੱਚਿਆਂ ਨੂੰ ਕੋਲ ਲੈ ਕੇ ਅੱਜ ਮਹਿਲਾਂ ਵਿੱਚ ਵਸਣ ਵਾਲੀ ਮਾਂ ਮਾਤਾ ਗੁਜਰ ਕੌਰ ਆਪਣੇ ਪੋਤਿਆਂ ਨੂੰ ਲੈ ਕੇ ਇਸ ਝੋਪੜੀ ਦੇ ਵਿੱਚ ਬੈਠੀ ਹੈ। kuma maski ਨੇ ਲਿਆ ਕੇ ਪ੍ਰਸ਼ਾਦਾ ਛਕਾਇਆ, ਮੋਟੇ ਕੱਪੜੇ ਦਿੱਤੇ। ਉਸ ਸਮੇਂ kuma maski ਦੇ ਕੋਲ ਬਾਤਾਂ ਕਰਦਿਆਂ, ਗੱਲਾਂ ਕਰਦਿਆਂ ਰਾਤ ਬਤੀਤ ਹੋਈ। ਸੋਹਿਲਾ ਸਾਹਿਬ ਦੀ ਬਾਣੀ ਦਾ ਪਾਠ ਕਰਕੇ ਆਰਾਮ ਕੀਤਾ। ਦਿਨ ਚੜ੍ਹਦਾ ਹੈ, ਮਾਤਾ ਲక్ష్ਮੀ ਵੀ ਆਉਂਦੀ ਹੈ। ਹੁਣ ਇੱਥੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਕਿ ਜਿਹਨੂੰ ਆਪਾਂ ਗੰਗੂ ਪਾਪੀ ਕਹਿੰਦੇ ਆ, ਉਹ ਸਰਸਾ ਨਦੀ ਤੇ ਨਾਲ ਨਹੀਂ ਸੀ। ਉਹ ਕਿਵੇਂ ਮਿਲਦਾ ਆ ਕੇ? ਜਦੋਂ ਇਸ ਸਰਸਾ ਨੂੰ ਪਾਰ ਕੀਤਾ ਜਾਂਦਾ ਹੈ, ਉਸ ਤੋਂ ਪਹਿਲਾਂ ਗੰਗੂ ਪਾਪੀ kuma maski ਨੂੰ ਕਿਵੇਂ ਮਿਲਦਾ ਤੇ ਕਿਹੜੀ ਜਗ੍ਹਾ ਤੇ ਸਰਸਾ ਨਦੀ ਨੂੰ ਪਾਰ ਕਰਕੇ ਕਿਸ਼ਤੀ ਬੰਨੀ ਜਾਂਦੀ ਹੈ, ਇਹ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਉਸ ਤੋਂ ਪਹਿਲਾਂ ਜਦੋਂ ਤਕਰੀਬਨ ਜੇ ਇੱਥੋਂ ਨੱਕ ਦੀ ਸੇਧ ਨੂੰ 5.75 ਕਿਲੋਮੀਟਰ ਤੇ ਵੇਖੀਏ ਤਾਂ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਹੋ ਜਾਣਗੇ। ਜੇ ਅਸੀਂ ਅੱਜ ਦੇ ਰਸਤੇ ਤੇ ਆਈਏ ਤਾਂ ਤਕਰੀਬਨ 13 ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਆਹ ਜਿਹੜੇ ਰਸਤੇ ਵੇਖ ਰਹੇ ਹੋ ਨਾ ਜੀ ਤੁਸੀਂ, ਜਿਨ੍ਹਾਂ ਰਸਤਿਆਂ 'ਚੋਂ ਸਾਡੀਆਂ ਗੱਡੀਆਂ ਲੰਘ ਕੇ ਆਈਆਂ ਨੇ, ਇਹ ਛੋਟੇ ਛੋਟੇ ਰਸਤੇ ਅੱਜ ਵੀ ਉਹ ਜੰਗਲ ਦੀ ਤਾਜ਼ਾ ਯਾਦ ਦਿਵਾਉਂਦੇ ਨੇ। ਇੱਕ ਰਸਤੇ ਤੇ ਅਸੀਂ ਉਤਰ ਕੇ ਵੇਖਿਆ, ਗੱਡੀਆਂ ਚਲਾ ਕੇ ਆਏ, ਤਕਰੀਬਨ 13 ਕਿਲੋਮੀਟਰ ਇਸ ਜਗ੍ਹਾ ਤੇ ਪਹੁੰਚਦੇ ਹਾਂ।
ਗੁਰਦੁਆਰਾ ਸਾਹਿਬ ਜੀ ਦਾ ਮੇਨ ਗੇਟ ਵਿਖਾਈ ਦਿੰਦਾ, ਜਿੱਥੇ ਮਾਤਾ ਲక్ష్ਮੀ ਦੇ ਨਾਮ ਦੇ ਉੱਤੇ ਲੰਗਰ ਹਾਲ ਬਣਿਆ ਹੋਇਆ। ਜਿੱਥੇ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਵਿਖਾਈ ਦੇ ਰਹੀ ਹੈ, ਇਸੇ ਜਗ੍ਹਾ ਦੇ ਉੱਤੇ kuma maski ਦੀ ਝੋਪੜੀ ਹੁੰਦੀ ਸੀ। ਦਾਸ ਦੇ ਪਿੱਛੇ ਜਿਹੜੀ ਝੋਪੜੀ ਵੇਖ ਰਹੇ ਆ, ਇਹ ਵੀ ਜਦੋਂ ਕਿਸਾਨ ਮੋਰਚਾ ਲੱਗਿਆ, ਉੱਥੇ ਵੀ ਪਿੰਡ ਦੇ ਨੌਜਵਾਨਾਂ ਨੇ, ਸੰਗਤ ਨੇ ਜਾ ਕੇ ਇੱਕ ਝੋਪੜੀ ਬਣਾਈ ਤੇ ਉਹਦੇ ਵਿੱਚੋਂ ਆਪਣਾ ਯੋਗਦਾਨ ਪਾਇਆ ਕਿਸਾਨੀ ਸੰਘਰਸ਼ ਦੇ ਵਿੱਚ। ਜਦੋਂ ਉਹ ਝੋਪੜੀ ਇੱਥੇ ਲਿਆਉਂਦੀ ਗਈ ਤਾਂ ਉਹ ਵੀ ਇੱਕ ਯਾਦਗਾਰੀ kuma maski ਨੂੰ ਸਮਰਪਿਤ ਕਰ ਦਿੱਤੀ, ਜੋ ਦਾਸ ਦੇ ਪਿੱਛੇ ਵੇਖ ਰਹੇ ਹੋ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਜੀ ਦੇ। 24 ਘੰਟੇ ਇੱਥੇ ਲੰਗਰ ਦਾ ਪ੍ਰਬੰਧ ਹੈ ਤੇ ਆਉਣ ਵਾਲੀਆਂ ਸੰਗਤਾਂ ਨੂੰ ਰਿਹਾਇਸ਼ ਦਾ ਵੀ ਪ੍ਰਬੰਧ ਹੋਰ ਬੜੀ ਜਲਦੀ ਵਧੀਆ ਤਰੀਕੇ ਦੇ ਨਾਲ ਹੋ ਜਾਵੇਗਾ। ਜਦੋਂ ਆਪ ਜੀ ਕਦੇ ਇਹਨਾਂ ਮਾਰਗਾਂ ਤੇ ਚੱਲੋ ਤਾਂ ਪਰਿਵਾਰ ਵਿਛੋੜੇ ਤੋਂ ਬਾਅਦ ਪਹਿਲਾ ਸਥਾਨ ਜਿਹੜਾ ਆਉਂਦਾ ਹੈ, ਉਹ ਛੰਨ ਬਾਬਾ kuma maski ਜੀ। ਚੱਲਦੇ ਹਾਂ ਇਸ ਤੋਂ ਬਾਅਦ ਉਸ ਦਰਖਤ ਦੇ ਕੋਲ, ਕੀ ਇਤਿਹਾਸ ਜੁੜਿਆ, ਜਦੋਂ ਸਰਸਾ ਨਦੀ ਪਾਰ ਕੀਤਾ ਗੰਗੂ ਦੇ ਮਨ ਵਿੱਚ ਕੀ ਲਾਲਚ ਆਉਂਦਾ ਹੈ, ਅਗਲੀ ਲੜੀ ਵਿੱਚ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।